ਕਿ ਉਹ ਸਰਬਸੰਮਤੀ ਨਾਲ ਹੀ ਪਾਸ ਹੋਊਗਾ। ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਉਹ 'ਚ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ। ਜਿਹੜਾ ਫਸਲਾਂ ਦਾ ਡੈਮੇਜ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ 26 ਤੋਂ 33% ਦਾ ਜੇ ਨੁਕਸਾਨ ਹੋਇਆ ਹੈ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ 2000 ਰੁਪਏ ਸੀ ਤੇ ਅਸੀਂ ਉਹਨੂੰ 10,000 ਰੁਪਏ ਕਰ ਰਹੇ ਹਾਂ ਜੀ। ਇਹ ਜਿਹੜਾ SDRF ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। 10,000 ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਜੀ ਸਾਰੀ 100% 26 ਤੋਂ 33 ਚ। 33 ਤੋਂ 75 ਦੇ ਵਿੱਚ 6800 ਰੁਪਈਆ SDRF ਦੇ ਨੋਰਮਸ ਮੁਤਾਬਕ 6800 ਰੁਪਈਆ ਜਿਹੜਾ ਹੈ ਉਹ ਦਿੱਤਾ ਜਾਂਦਾ ਜੀ, ਤੇ ਅਸੀਂ ਉਹਨੂੰ 10,000 ਕਰ ਰਹੇ ਹਾਂ ਜੀ। 3200 ਰੁਪਈਆ ਜਿਹੜਾ ਹੈ ਉਹ ਪੰਜਾਬ ਇਹਦੇ ਵਿੱਚ ਆਪਣੇ ਵੱਲੋਂ ਪਾ ਰਿਹਾ ਹੈ। ਜਿਹੜਾ 6800 ਹੈ ਉਹਦੇ ਵਿੱਚ ਵੀ ਜਿਹੜਾ ਪੰਜਾਬ ਦਾ 25% ਹਿੱਸਾ ਹੈ ਉਹ ਅਲੱਗ ਹੈ। 75 ਤੋਂ 100% ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ 'ਚ ਹੋਇਆ, ਉਹਦੇ 'ਚ ਜਿਹੜਾ SDRF ਦੀ ਕੰਟਰੀਬਿਊਸ਼ਨ 6800 ਹੀ ਹੈ, ਪਰ ਅਸੀਂ ਉਹਨੂੰ 20,000 ਰੁਪਇਆ ਪਰ ਏਕੜ ਕਰ ਰਹੇ ਹਾਂ, 13,200 ਰੁਪਇਆ ਪੰਜਾਬ ਵੱਲੋਂ ਪਾ ਰਹੇ ਹਾਂ। ਔਰ ਉਹਦੇ ਵਿੱਚ 1700 ਰੁਪਇਆ 6800 ਚ ਪੰਜਾਬ ਦਾ ਆਲਰੇਡੀ ਹੈਗਾ ਹੈ। ਯਾਨੀ ਕਿ ਪੰਜਾਬ ਦਾ ਜੇ ਗਿਣੀਏ ਤਾਂ 14,900 ਰੁਪਇਆ ਪੰਜਾਬ ਪਾ ਰਿਹਾ 20,000 ਚੋਂ, SDRF ਦਾ ਸਿਰਫ 6800 ਹੀ ਹੈ ਜੀ। SDRF ਦੇ ਕਾਨੂੰਨਾਂ ਬਾਰੇ, ਉਹਨਾਂ ਨੂੰ ਵਧਾਉਣ ਬਾਰੇ ਮੈਂ ਕੱਲ੍ਹ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਰਿਹਾ, ਕੱਲ੍ਹ ਨੂੰ ਸ਼ਾਮ ਨੂੰ। ਫਿਰ ਘਰਾਂ ਦੀ ਜਿਹੜੀ ਘਰ ਡਿੱਗ ਪਏ ਜਾਂ ਤਰੇੜਾਂ ਆ ਗਈਆਂ ਜਾਂ ਕੁਝ ਵੀ ਡੈਮੇਜ ਹੋਇਆ, ਫੁੱਲੀ ਡੈਮੇਜ 1,20,000 ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ SDRF ਜਿਹੜੀ ਹੈ 6500 ਰੁਪਇਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ 33,500 ਰੁਪਇਆ ਪਾ ਕੇ ਤੇ ਇਹਦੇ ਵਿੱਚ 1600 ਰੁਪਇਆ ਇਹ 6500 ਚ ਆਪਣਾ ਹੈ, 35,100 ਰੁਪਇਆ ਟੋਟਲ ਜਿਹੜਾ ਹੈ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਹਾਂ ਜੀ, 35,100 ਰੁਪਇਆ ਆਪਣੇ ਵੱਲੋਂ ਪਾ ਕੇ, ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ SDRF ਦਾ 40,000 ਦੇ ਨੇੜੇ ਤੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬਾਉਂਡ।